ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਤੇ ਗਾਇਜ਼, ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਤੇ ਇੱਧਰ ਬਣਾਉਣ ਲੱਗੇ ਸੀ ਅੱਜ ਆਪਾਂ ਕਰੇਲੇ। ਬਹੁਤ ਦਿਨ ਹੋ ਗਏ ਸੀ ਕਰੇਲਿਆਂ ਦੀ ਸਬਜ਼ੀ ਨਹੀਂ ਬਣਾਈ ਤੇ ਘਰਦਿਆਂ ਦੀ ਡਿਮਾਂਡ ਸੀ ਕਿ ਕਰੇਲੇ ਬਣਾਓ। ਮੈਂ ਜਿਹੜੀ ਮਤਲਬ ਰੈਸਿਪੀ ਨਾਲ ਬਣਾਵਾਂਗੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਤੇ ਆਹ ਦੇਖੋ ਜੀ, ਕਰੇਲਿਆਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲੈਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕਰੇਲਿਆਂ ਦੇ ਵਿੱਚ ਨਾ ਹੁੰਦਾ ਕਈ ਵਾਰੀ ਕਿਰਕਰ ਵਗੈਰਾ ਹੁੰਦੀ ਹੈ। ਤੁਹਾਨੂੰ ਪਤਾ ਜੇ ਕਿਰਕਰ ਸਾਡੀ ਸਬਜ਼ੀਆਂ ਕਿਸੇ 'ਚ ਆ ਜਾਏ ਤੇ ਸਾਨੂੰ ਵਧੀਆ ਨਹੀਂ ਲੱਗਦੇ, ਹਨਾ, ਮਤਲਬ ਟੇਸਟ ਵੀ ਖਰਾਬ ਹੋ ਜਾਂਦਾ। ਤੇ ਆਹ ਦੇਖੋ ਜੀ, ਮੈਂ ਕਰੇਲੇ ਲੈ ਲਏ ਨੇ। ਤੁਸੀਂ ਵੀ ਇਦਾਂ ਦੇ ਵਧੀਆ ਸਾਫ਼ ਸੁਥਰੇ ਕਰੇਲੇ ਲੈ ਲੈਣੇ, ਠੀਕ ਹੈ, ਆਪਣੀ ਮਰਜ਼ੀ ਅਨੁਸਾਰ। ਹੁਣ ਆਪਾਂ ਇਹਨਾਂ ਦਾ ਛਿਲਕਾ ਲਾਹ ਕੇ ਇਹਨਾਂ ਨੂੰ ਗੋਲ-ਗੋਲ ਕੱਟ ਲਾਂਗੇ, ਠੀਕ ਹੈ ਜੀ। ਇਹਨਾਂ ਨੂੰ ਕੱਟ ਕੇ ਫਿਰ ਆਪਾਂ ਜਿੱਦਾਂ ਵੀ ਬਣਾਵਾਂਗੇ, ਜਿਸ ਤਰ੍ਹਾਂ ਵੀ ਮੈਂ ਇਸ ਦੀ ਮਤਲਬ ਸਾਰੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ। ਇਹ ਵਾਲੇ ਕਰੇਲੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਦੇ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ। ਕਹਿੰਦੇ ਆ ਨਾ, ਆਪਣੀ ਸਬਜ਼ੀ ਹੀ ਆਪਣੇ ਮਤਲਬ ਟੇਸਟ ਨੂੰ ਰੋਟੀ ਪਾਣੀ ਖਾਣ ਦਾ ਫਿਰ ਤਾਂ ਹੀ ਆਨੰਦ ਆਉਂਦਾ ਜੇਕਰ ਸਾਡੀ ਸਬਜ਼ੀ ਵਧੀਆ ਹੋਵੇ। ਤੇ ਸਪੈਸ਼ਲ ਮੈਂ ਬਣਾਉਂਗੀ, ਜਿਸ ਤਰ੍ਹਾਂ ਵੀ ਬਣਾਉਂਗੀ, ਤਦ ਤੱਕ ਤੁਸੀਂ ਬਣੇ ਰਹੋ। ਤੇ ਆਪਾਂ ਇਹਦਾ ਲਾਹ ਲੈਂਦੇ ਹਾਂ, ਹੁਣ ਧੋ ਬਣਾ ਲਿਆ, ਛਿਲਕਾ ਲਾਹ ਦਿੰਦੇ ਹਾਂ। ਤੇ ਛਿਲਕੇ ਵੀ ਮੈਂ ਇਹਦੇ ਯੂਜ਼ ਕਰੂੰਗੀ, ਇਹ ਨਹੀਂ ਮੈਂ ਛਿਲਕੇ ਨਹੀਂ ਯੂਜ਼ ਕਰਦੀ, ਇਹਦੇ ਛਿਲਕੇ ਵੀ ਮੈਂ ਯੂਜ਼ ਕਰਦੀ ਹੁੰਦੀ ਹਾਂ, ਕਿਉਂਕਿ ਛਿਲਕਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਸਾਰੇ ਪ੍ਰੋਟੀਨ ਬਹੁਤ ਸਾਰੇ ਪ੍ਰੋਟੀਨ ਵਿਟਾਮਿਨ ਵਗੈਰਾ ਪਾਏ ਜਾਂਦੇ ਆ। ਇਸ ਕਰਕੇ ਮੈਂ ਇਹਦਾ ਛਿਲਕਾ ਬਿਲਕੁਲ ਨਹੀਂ ਸੁੱਟਦੀ ਜੀ। ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਆਹ ਦੇਖੋ ਜੀ, ਹੁਣ ਆਪਾਂ ਕਰੇਲਿਆਂ ਦੀ ਇਦਾਂ ਹੀ ਛਿਲਕਾ ਲਾਹ ਲੈਣਾ, ਠੀਕ ਹੈ ਜੀ। ਛਿਲਕਾ ਲਾਹ ਕੇ ਆਪਾਂ ਸਾਈਡ ਤੇ ਰੱਖ ਲੈਣਾ, ਛਿਲਕਾ ਬਿਲਕੁਲ ਵੀ ਨਹੀਂ ਸੁੱਟਣਾ ਤੁਸੀਂ। ਆਪਾਂ ਇਦਾਂ ਹੀ ਕਰਕੇ ਇਹਨੂੰ ਛਿੱਲ ਛਿੱਲ ਲੈਣਾ, ਠੀਕ ਹੈ ਜੀ। ਆਹ ਦੇਖੋ, ਛਿਲਕਾ ਲਾਹ ਕੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਕੱਟਦੇ ਹਾਂ। ਤੁਹਾਨੂੰ ਮੈਂ ਦਿਖਾਉਂਦੀ ਹਾਂ ਕਿ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਕੱਟਣਾ। ਕਰੇਲੇ ਇੱਕ ਐਸੀ ਸਬਜ਼ੀ ਹੁੰਦੀ ਹੈ ਕਿ ਜਿਹਨੂੰ ਆਪਾਂ ਬਿਲਕੁਲ ਵੀ ਦਾਲ ਨਾਲ, ਹਨਾ, ਤੇ ਪਰੌਂਠੀ ਨਾਲ ਜਦੋਂ ਮਰਜ਼ੀ ਖਾ ਸਕਦੇ ਹਾਂ, ਤੇ ਦੋ ਤਿੰਨ ਦਿਨ, ਹਫਤਾ ਵੀ ਫਰਿੱਜ ਦੇ ਵਿੱਚ ਨਿਕਲ ਜਾਂਦੀ ਹੈ, ਇਹ ਕਿਤੇ ਵੀ ਖਰਾਬ ਨਹੀਂ ਹੁੰਦੀ। ਆਹ ਦੇਖੋ ਜੀ, ਇੱਦਾਂ ਕਰਕੇ ਆਪਾਂ ਇਹਨੂੰ ਗੋਲ ਗੋਲ ਕੱਟ ਲੈਣਾ। ਜੇਕਰ ਤੁਸੀਂ ਇਹ ਦੇਖ ਲੈਣਾ ਕਿ ਵਿੱਚ ਬੀਜ ਨਾ ਹੋਵੇ, ਬੀਜ ਪੱਕਾ ਹੈ ਤੇ ਬਿਲਕੁਲ ਕੱਢ ਲਿਓ। ਇੱਦਾਂ ਹੀ ਕੱਢ ਕੇ ਆਹ ਦੇਖੋ, ਗੋਲ ਗੋਲ ਆਪਾਂ ਇਹਨੂੰ ਕੱਟ ਲਾਂਗੇ। ਲਓ ਜੀ, ਸਾਰੇ ਕਰੇਲੇ ਹੁਣ ਆਪਾਂ ਇੱਦਾਂ ਹੀ ਕੱਟ ਲਾਂਗੇ, ਛਿਲਕੇ ਅਲੱਗ ਕਰ ਦਾਂਗੇ ਤੇ ਕਰੇਲੇ ਆਪਣੇ ਇਸੇ ਤਰ੍ਹਾਂ ਹੀ ਗੋਲ ਗੋਲ ਕੱਟ ਲਾਂਗੇ।
ਤੇ ਲਓ ਜੀ, ਆ ਦੇਖੋ, ਕਰੇਲੇ ਆਪਾਂ ਬਿਲਕੁਲ ਕੱਟ ਕੇ ਰੱਖ ਲਏ ਆ, ਗੋਲ ਗੋਲ ਕੱਟ ਕੇ ਲਿਆਏ, ਠੀਕ ਹੈ ਜੀ। ਇਹਨਾਂ ਨੂੰ ਆਪਾਂ ਲਾ ਲੈਣਾ ਪਹਿਲਾਂ ਨਮਕ, ਕਿਉਂਕਿ ਨਮਕ ਆਪਾਂ ਤਾਂ ਲੈਂਦੇ ਹਾਂ ਕਿਉਂਕਿ ਜਿਹੜਾ ਇਹਦਾ ਕੌੜਾਪਨ ਹੁੰਦਾ ਨਾ, ਖਤਮ ਹੋ ਜਾਂਦਾ। ਇਹਦਾ ਨਮਕ ਲਾਉਣ ਨਾਲ ਨਾ ਇਹ ਪਾਣੀ ਕੌੜਾ ਕੱਢ ਦਿੰਦਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਚੰਗੀ ਤਰ੍ਹਾਂ ਇਹਨੂੰ ਰਲਾ ਲਓ।
ਛਿਲਕੇ ਤੇ ਵੀ ਨਮਕ ਲਗਾ ਦੇਣਾ ਤੁਸੀਂ, ਇਸੇ ਤਰ੍ਹਾਂ ਕਰਕੇ ਇਹਦੇ ਤੇ ਵੀ ਲਗਾ ਦੇਣਾ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਰਲਾ ਦੇਣਾ। ਇਸੇ ਤਰ੍ਹਾਂ ਰਲਾ ਕੇ ਥੋੜ੍ਹੀ ਦੇਰ, ਇੱਕ ਘੰਟਾ ਆਪਾਂ ਰੱਖ ਦਾਂਗੇ। ਜਿਹੜਾ ਇਹਦਾ ਕੜਵਾ ਪਾਣੀ ਹੋਏਗਾ ਨਾ, ਬਿਲਕੁਲ ਨਿਕਲ ਜਾਏਗਾ, ਕਿਉਂਕਿ ਕੌੜਾ ਪਾਣੀ ਤੁਹਾਨੂੰ ਪਤਾ ਹੈ ਆਪਣਾ ਟੇਸਟ ਖਰਾਬ ਕਰ ਦਿੰਦਾ। ਇਸ ਕਰਕੇ ਇਹਨੂੰ ਆਪਾਂ ਰੱਖ ਦਾਂਗੇ।
ਲਓ ਜੀ, ਇਹਨੂੰ ਆਪਾਂ ਹੁਣੇ ਕਿਸੇ ਨੈੱਟ ਦੇ ਨਾਲ, ਜੇਕਰ ਧੁੱਪ ਹੈ ਤਾਂ ਧੁੱਪ ਦੇ ਵਿੱਚ ਰੱਖ ਦਿਓ। ਸਾਡੇ ਮੌਸਮ ਹੋਇਆ ਥੋੜਾ ਅੱਜ ਖਰਾਬ, ਤੇ ਇਦਾਂ ਹੀ ਆਪਾਂ ਇਹਨੂੰ ਥੋੜੀ ਦੇਰ ਲਈ ਢੱਕ ਦਾਂਗੇ। ਜਿਹੜਾ ਪਾਣੀ ਜਦ ਤੱਕ ਨਿਕਲ ਜਾਏਗਾ ਜੀ, ਤਦ ਤੱਕ ਆਪਾਂ ਕਰ ਲੈਂਦੇ ਆਪਣੇ ਮਸਾਲੇ ਦੀ ਤਿਆਰੀ, ਠੀਕ ਹੈ ਜੀ। ਇਹ ਮੈਂ ਕੱਟੇ ਸੀਗੇ ਦੂਸਰੇ ਕਰੇਲੇ, ਇਹ ਮੈਂ ਬਣਾਉਂਗੀ ਇਹਦੇ ਵਿੱਚ, ਮਤਲਬ ਇਹ ਅਲੱਗ-ਅਲੱਗ ਰੈਸਿਪੀ ਬਣਾਉਂਗੀ। ਸਿਰਫ ਇੱਕ ਕਰੇਲਾ ਮੈਂ ਵੈਸੇ ਕੱਟਿਆ ਕਿਉਂਕਿ ਆਪਣਾ ਆਪਣਾ ਟੇਸਟ ਹੁੰਦਾ ਨਾ ਹਰ ਕਿਸੇ ਦਾ, ਦੋ ਤਰ੍ਹਾਂ ਦੇ ਬਣਾਉਂਗੀ ਤੇ ਇਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਇਹਨੂੰ ਵੀ ਆਪਾਂ ਨਮਕ ਲਾ ਕੇ ਰੱਖ ਦਿੰਨੇ ਆ ਤੇ ਤਦ ਤੱਕ ਤੁਸੀਂ ਬਣੇ ਰਹੋ ਜੀ। ਜੀ ਇਹ ਹੁਣ ਆਪਾਂ ਕਰੇਲਿਆਂ ਲਈ ਜਿਹੜਾ ਮਸਾਲਾ ਤਿਆਰ ਕਰਨ ਲੱਗੀ ਆ ਨਾ ਮੈਂ, ਆਹ ਦੇਖੋ ਜੀ, ਉਹਦੇ ਲਈ ਆਪਾਂ ਪਿਆਜ਼ ਲੈ ਲਏ, ਥੋੜਾ ਜਿਹਾ ਆਪਾਂ ਕਲੀਆਂ ਲਸਣ ਦੀਆਂ ਲੈ ਲਈਆਂ। ਵੈਸੇ ਲੈਣੀਆਂ ਚਾਹੀਏ ਕਿਉਂਕਿ ਗਰਮ ਹੁੰਦੇ ਥੋੜੇ ਕਰੇਲੇ ਤੇ, ਪਰ ਆਪਣੇ ਟੇਸਟ ਅਨੁਸਾਰ ਤੁਸੀਂ ਲੈ ਸਕਦੇ ਹੋ, ਜੇਕਰ ਨਹੀਂ ਲੈਣਾ ਤਾਂ ਅਵੋਇਡ ਵੀ ਕਰ ਸਕਦੇ ਹੋ ਤੁਸੀਂ, ਠੀਕ ਹੈ। ਤੇ ਆਹ ਦੇਖੋ ਜੀ, ਇੱਧਰ ਲੈ ਲਈਆਂ ਆਪਾਂ ਹਰੀਆਂ ਮਿਰਚਾਂ, ਇੱਧਰ ਲੈ ਲਿਆ ਅਦਰਕ ਤੇ ਇੱਧਰ ਟਮਾਟਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਵੇਂ ਨਾਰਮਲ ਆਪਾਂ ਮਸਾਲਾ ਪੀਸਦੇ ਆ ਨਾ, ਉਸੇ ਤਰ੍ਹਾਂ ਹੀ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਜੀ। ਗ੍ਰਾਈਂਡ ਕਰਕੇ ਜਦ ਤੱਕ ਸਾਡਾ ਆਪਣਾ ਕਰੇਲੇ ਲੱਗਿਆ ਹੋਇਆ ਨਮਕ ਜੀ। ਤੇ ਲਓ ਜੀ, ਜਿਵੇਂ ਕਿ ਆਹ ਦੇਖੋ ਆਪਾਂ ਤੇਲ ਚੰਗੀ ਤਰ੍ਹਾਂ ਗਰਮ ਕਰ ਲਿਆ, ਠੀਕ ਹੈ ਜੀ। ਹੁਣ ਸਾਡੇ ਕਿੰਨੀ ਦੇਰ ਹੋ ਗਈ ਹੈ ਨਾ, ਤੇ ਆਹ ਦੇਖੋ ਜਿਵੇਂ ਪਾਣੀ ਵਗੈਰਾ ਛੱਡ ਜਾਂਦਾ, ਜਿਹੜਾ ਕੌੜਾ ਪਾਣੀ ਹੁੰਦਾ ਨਾ ਉਹ ਨਿਕਲ ਜਾਂਦਾ, ਠੀਕ ਹੈ। ਤੇ ਹੁਣ ਆਪਾਂ ਤੇਲ ਗਰਮ ਕਰ ਲੈਣਾ। ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਣੇ ਕਰ ਲੈਣੇ ਨੇ ਕਰੇਲੇ ਫਰਾਈ, ਠੀਕ ਹੈ ਜੀ। ਕਰੇਲਿਆਂ ਨੂੰ ਆਪਾਂ ਫਰਾਈ ਕਰ ਲੈਣਾ। ਜੇਕਰ ਤੁਸੀਂ ਫਰਾਈ ਨਹੀਂ ਨਾ ਕਰਨਾ ਚਾਹੁੰਦੇ ਤਾਂ ਤੁਸੀਂ ਬੋਇਲਡ ਵੀ ਕਰ ਸਕਦੇ ਹੋ ਇਹਨਾਂ ਨੂੰ, ਬਿਨਾਂ ਤੇਲ ਤੋਂ ਵੀ ਬਣ ਜਾਂਦੇ ਨੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਸਾਰੇ ਕਰੇਲਿਆਂ ਨੂੰ ਨਾ ਫਰਾਈ ਕਰ ਲਾਂਗੇ। ਆਹ ਦੇਖੋ ਨੀਚੇ ਪਾਣੀ ਪਾਣੀ ਰਹਿ ਗਿਆ ਨਾ, ਹੁਣ ਇਹਦੇ ਵਿੱਚੋਂ ਦੇਖੋ ਤੁਹਾਨੂੰ ਦਿਖਾਨੀ ਆ, ਪਾਣੀ ਨਿਕਲ ਜਾਂਦਾ ਕਾਲਾ। ਆ ਦੇਖੋ, ਆ ਦੇਖੋ ਕਿੰਨਾ ਪਾਣੀ ਨਿਕਲਦਾ ਨਾ। ਇਹ ਪਾਣੀ ਤੁਸੀਂ ਜਿਹੜੇ ਛਿਲਕਿਆਂ ਵਾਲਾ ਪਾਣੀ ਇਹ ਤੁਸੀਂ ਕੱਢ ਲੈਣਾ। ਇਹ ਮੈਂ ਕੱਢ ਕੇ ਅਲੱਗ ਤੋਂ ਨਿਚੋੜ ਲੂੰਗੀ। ਇਹਦੇ 'ਚ ਬਹੁਤ ਕੜਵਾ ਪਾਣੀ ਹੁੰਦਾ। ਇਹ ਛਿਲਕੇ ਬਹੁਤ ਵਧੀਆ ਹੁੰਦੇ ਨੇ ਕਿਉਂਕਿ ਉਹਨਾਂ ਦਾ ਤਾਂ ਜ਼ਿਆਦਾ ਪਾਣੀ ਜਿਹੜਾ ਨਿਕਲ ਗਿਆ ਨਿਕਲ ਗਿਆ, ਇਹ ਆਪਾਂ ਨਿਚੋੜਨਾ, ਇਹ ਆਪਾਂ ਆਪਣੇ ਯੂਜ਼ 'ਚ ਲੈ ਕੇ ਆਣੇ ਆ ਛਿਲਕੇ, ਠੀਕ ਹੈ। ਇਹਨਾਂ ਨੂੰ ਸਿੱਟਣਾ ਨਹੀਂ ਬਿਲਕੁਲ ਵੀ, ਇਹ ਤੁਹਾਡੇ ਬਹੁਤ ਕੰਮ ਦੀ ਚੀਜ਼ ਹੈ। ਲੋ ਜੀ, ਇਹਨੂੰ ਆਪਾਂ ਹੁਣ ਰੱਖ ਲੈਣੇ ਆਪਣੀ ਕੌਲੀ ਵਿੱਚ, ਠੀਕ ਹੈ। ਇੱਧਰ ਆਪਾਂ ਕਰ ਲੈਣੇ ਆਪਣੇ ਕਰੇਲੇ ਫਰਾਈ ਕਰ ਲੈਣੇ ਨੇ। ਉੱਧਰ ਆਪਾਂ ਤੇਲ ਕਰ ਲਿਆ ਆਪਣਾ ਗਰਮ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਪੀਸਿਆ ਹੋਇਆ ਮਸਾਲਾ ਜਿਹੜਾ ਸੀਗਾ ਨਾ, ਹੁਣ ਆਪਾਂ ਇਹ ਵੀ ਪਾ ਦਿੰਦੇ ਹਾਂ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਭੁੱਜ ਜਾਏਗਾ, ਟਾਈਮ ਦੀ ਬੱਚਤ ਵੀ ਹੋ ਜਾਏਗੀ, ਹੈ ਨਾ ਜੀ। ਤੇ ਇੱਧਰ ਆਪਣੇ ਕਰੇਲੇ ਵੀ ਫਰਾਈ ਹੋ ਜਾਣਗੇ। ਆ ਦੇਖੋ ਜੀ, ਤੇ ਲਓ ਜੀ, ਇੱਧਰ ਸਾਡਾ ਮਸਾਲਾ ਤਿਆਰ ਹੋ ਰਿਹਾ ਸੀਗਾ ਤੇ ਇੱਧਰ ਆਪਣੇ ਇਹ ਫਰਾਈ ਹੋ ਰਹੇ ਸੀਗੇ, ਤੇ ਮੈਂ ਕਿਹਾ ਦੂਜੇ ਕਰੇਲੇ ਬਣਾਉਣੇ ਆ ਨਾ, ਮੈਂ ਉਹ 'ਚ ਆਲੂ ਪਾ ਕੇ ਬਣਾਉਂਗੀ, ਠੀਕ ਹੈ ਜੀ। ਆਲੂ ਪਿਆਜ਼ ਵਾਲੇ ਬਣਾਉਂਗੀ ਮੈਂ, ਮੇਰਾ ਮਨ ਕਰ ਰਿਹਾ ਸੀਗਾ। ਤੇ ਇੱਧਰ ਮੈਂ ਕਿਹਾ ਚਲੋ ਮੈਂ ਆਲੂ ਕੱਟ ਲੈਂਦੀ ਹਾਂ। ਇਹਨਾਂ ਨੂੰ ਆਪਾਂ ਆਲੂਆਂ ਜਿਹੜੇ ਹੁੰਦੇ ਨੇ ਨਾ, ਇਹਦਾ ਛਿਲਕਾ ਲਾਹ ਕੇ ਆਪਾਂ ਇਹਨਾਂ ਨੂੰ ਪਤਾ ਕਿਸ ਤਰ੍ਹਾਂ ਕੱਟਣਾ ਹੈ? ਇਹਨੂੰ ਧੋ ਬਣਾ ਕੇ ਚੰਗੀ ਤਰ੍ਹਾਂ, ਆਹ ਦੇਖੋ ਜੀ, ਗੋਲ ਗੋਲ ਕੱਟਣਾ ਹੈ। ਆਹ ਦੇਖੋ, ਇਸ ਤਰ੍ਹਾਂ ਕਰਕੇ ਨਾ, ਜਿਵੇਂ ਆਪਾਂ ਕਰੇਲੇ ਕੱਟੇ ਆ ਨਾ, ਸੇਮ ਐਵੇਂ ਹੀ ਕੱਟਣਾ ਇਹਨੂੰ ਵੀ। ਆਹ ਦੇਖੋ, ਤੇ ਇਹ ਵਾਲੇ ਕਰੇਲੇ ਆਲੂ, ਮਤਲਬ ਜਿਹੜੀ ਅਲੱਗ-ਅਲੱਗ ਜਿਸ ਤਰ੍ਹਾਂ ਦੀ ਰੈਸਿਪੀ ਬਣਾਉਂਦੀ ਆ, ਹਮੇਸ਼ਾ ਤੁਹਾਡੇ ਨਾਲ ਮੈਂ ਉਸੇ ਤਰ੍ਹਾਂ ਹੀ ਵੀਡੀਓ ਸ਼ੇਅਰ ਕਰਦੀ ਹਾਂ। ਬਹੁਤ ਪਿਆਰ ਦਿੰਦੇ ਹੋ, ਬਹੁਤ ਸਾਰਾ ਧੰਨਵਾਦ ਤੁਹਾਡਾ, ਬਹੁਤ ਅੱਛਾ ਲੱਗਦਾ ਹੈ। ਅੱਛੇ ਅੱਛੇ ਕਮੈਂਟ ਕਰਿਆ ਕਰੋ, ਬਸ ਇੱਕ ਲਾਈਕ ਜ਼ਰੂਰ ਦਿਆ ਕਰੋ ਤੇ ਮੈਨੂੰ ਵਧੀਆ ਜਿਹੇ ਕਮੈਂਟ ਜ਼ਰੂਰ ਕਰਿਆ ਕਰੋ। ਬਹੁਤ ਖੁਸ਼ੀ ਜਿਹੀ ਹੁੰਦੀ ਹੈ ਜਦੋਂ ਤੁਸੀਂ ਮੈਨੂੰ ਅੱਛੇ ਅੱਛੇ ਕਮੈਂਟ ਦਿੰਦੇ ਹੋ ਨਾ, ਬੜਾ ਅੱਛਾ ਲੱਗਦਾ। ਲਓ ਜੀ, ਹੁਣ ਆਪਣੇ ਦੇਖੋ ਕਰੇਲੇ ਆਪਾਂ ਥੋੜ੍ਹੇ ਜਿਹੇ ਨਾ ਆਪਾਂ ਇੱਦਾਂ ਕੱਟ ਕੇ ਹਲਕਾ ਜਿਹਾ ਆਪਾਂ ਹੱਥ ਲਾ ਕੇ ਦੇਖ ਲੈਣਾ, ਠੀਕ ਹੈ ਜੀ। ਜੇਕਰ ਗਰਮ ਲੱਗਦਾ ਨਾ, ਹੱਥ ਨਹੀਂ ਲਾਣਾ, ਇੱਦਾਂ ਦੇਖ ਲੈਣਾ। ਦੇਖੋ ਨਰਮ ਹੋ ਗਏ ਨਾ, ਪੱਕ ਗਏ ਕਰੇਲੇ, ਚੰਗੀ ਤਰ੍ਹਾਂ ਗਲ ਚੁੱਕੇ ਨੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕੱਢ ਲੈਣਾ। ਲਓ ਜੀ, ਤੇਲ ਚੰਗੀ ਤਰ੍ਹਾਂ ਨਿਚੜ ਜਾਣਾ, ਆਪਾਂ ਇਹਨਾਂ ਨੂੰ ਐਨ ਵਧੀਆ ਤਰੀਕੇ ਨਾਲ ਨਾ ਬਾਹਰ ਕੱਢ ਲੈਣਾ। ਇਸੇ ਤਰ੍ਹਾਂ ਹੀ ਆਪਣੇ ਜਿਹੜੇ ਦੂਸਰੇ ਕਰੇਲੇ ਆ, ਉਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਸੇਮ ਫਰਾਈ ਕਰ ਲੈਣਾ। ਲਓ ਜੀ, ਹੁਣ ਇਹ ਵੀ ਕਰੇਲੇ ਆਪਾਂ ਫਰਾਈ ਕਰ ਲੈਂਦੇ ਹਾਂ। ਤੇ ਲਓ ਜੀ, ਇਹ ਵੀ ਕਰੇਲੇ ਕੱਢ ਲਏ। ਹੁਣ ਆਪਾਂ ਇਹਦੇ ਵਿੱਚ ਇਸੇ ਤਰ੍ਹਾਂ ਹੀ ਕਰ ਲਾਂਗੇ, ਆਪਣੇ ਆਲੂ ਜਿਹੜੇ ਕੱਟੇ ਆ ਨਾ, ਉਹ ਫਰਾਈ ਕਰ ਲਾਂਗੇ। ਇੱਧਰ ਕਰ ਲਏ ਫਰਾਈ। ਹੁਣ ਇੱਧਰ ਆਪਣਾ ਦੇਖੋ ਮਸਾਲਾ ਭੁੱਜਣ ਲੱਗ ਗਿਆ ਨਾ, ਤੇ ਇੱਧਰ ਆਪਾਂ ਹੁਣ ਦੂਸਰੇ ਜਿਹੜਾ ਕਰੇਲੇ ਬਣਾਣੇ ਨਾ, ਉਹਦੇ ਲਈ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣਾ ਟੇਸਟ ਅਨੁਸਾਰ ਜੋ ਜੋ ਤੁਸੀਂ ਪਾਉਣਾ। ਤੇ ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਆਪਣਾ ਟੇਸਟ ਅਨੁਸਾਰ ਨਮਕ ਪਾ ਦੇਣਾ, ਠੀਕ ਹੈ ਜੀ। ਹੁਣ ਥੋੜ੍ਹੀਆਂ ਜਿਹੀਆਂ ਹਲਕੀਆਂ ਜਿਹੀਆਂ ਲਾਲ ਮਿਰਚਾਂ ਪਾ ਦੇਣੀਆਂ, ਥੋੜ੍ਹੇ ਜਿਹੇ ਪਾ ਦਾਂਗੇ ਆਪਾਂ ਇਹਦੇ ਵਿੱਚ ਹਲਦੀ, ਆਪਣੀ ਮਰਜ਼ੀ ਅਨੁਸਾਰ ਤੁਸੀਂ ਜੋ ਮਰਜ਼ੀ ਪਾ ਸਕਦੇ ਹੋ, ਠੀਕ ਹੈ ਜੀ। ਇਹਦੇ ਵਿੱਚ ਪਾ ਦਾਂਗੇ ਆਪਣਾ ਹਲਕਾ ਜਿਹਾ ਗਰਮ ਮਸਾਲਾ। ਜੇਕਰ ਤੁਸੀਂ ਇਹਦਾ ਵਧੀਆ ਜਿਹਾ ਟੇਸਟ ਵਧਾਉਣਾ ਚਾਹੁੰਦੇ ਹੋ ਨਾ ਗਾਇਸ, ਤੇ ਸਪੈਸ਼ਲ ਤੁਹਾਡੇ ਲਈ ਮੈਂ ਤੁਹਾਨੂੰ ਦੱਸਦੀ ਹਾਂ, ਇਹਦੇ 'ਚ ਨਾ ਮੈਗੀ ਮਸਾਲਾ ਤੁਸੀਂ ਪਾ ਸਕਦੇ ਹੋ, ਅਮਚੂਰ ਵੀ ਪਾ ਸਕਦੇ ਹੋ। ਅਮਚੂਰ ਪਾਉਣਾ ਤੇ ਮੈਂ ਟਮਾਟਰ ਪਾਏ ਆ, ਤੇ ਅਮਚੂਰ ਪਾਉਣਾ, ਅਮਚੂਰ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਵਧੀਆ ਫਲੇਵਰ, ਮਤਲਬ ਟੇਸਟ ਵਧੀਆ ਆ ਜਾਂਦਾ। ਤੇ ਲੋ ਜੀ, ਹੁਣ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਪਾਣੀ ਪਾ ਕੇ ਹੁਣ ਮਸਾਲਾ ਵਧੀਆ ਤਰੀਕੇ ਨਾਲ, ਜਿਵੇਂ ਨੋਰਮਲ ਆਪਾਂ ਸਬਜ਼ੀਆਂ ਦਾ ਮਸਾਲਾ ਭੁੰਨ ਰਹੇ ਹਾਂ ਨਾ, ਬਸ ਇੱਦਾਂ ਭੁੰਨ ਲੈਣਾ।
ਤੇ ਲਓ ਜੀ, ਹੁਣ ਆਪਣਾ ਮਸਾਲਾ ਦੇਖੋ ਬਿਲਕੁਲ ਵਧੀਆ ਤਰੀਕੇ ਨਾਲ ਭੁੱਜ ਗਿਆ, ਦੇਖ ਸਕਦੇ ਹੋ ਤੁਸੀਂ ਘਿਓ ਛੱਡ ਗਿਆ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਹਾਂ ਹਲਕਾ ਜਿਹਾ ਆਮਚੂਰ, ਆਮਚੂਰ ਵੀ ਪਾ ਸਕਦੇ ਹਾਂ, ਠੀਕ ਹੈ। ਹੁਣ ਇਹਦੇ ਵਿੱਚ ਹੀ ਆਪਾਂ ਦੇਖੋ ਆਪਾਂ ਫਰਾਈ ਕੀਤੇ ਹੋਏ ਸੀ ਨਾ ਕਰੇਲੇ, ਇਹ ਵੀ ਆਪਾਂ ਹੁਣ ਇਹਦੇ ਵਿੱਚ ਹੀ ਛੱਡ ਦਾਂਗੇ। ਆਹ ਦੇਖੋ ਜੀ, ਇਹ ਵਾਲੇ ਤੁਸੀਂ ਵਧੀਆ ਜਿਹੇ ਚਟਪਟੇ ਮਸਾਲਾ ਕਰੇਲਾ ਬਣਾ ਕੇ ਦੇਖਣਾ, ਬਹੁਤ ਟੇਸਟੀ ਤੇ ਬਹੁਤ ਵਧੀਆ ਵੀ ਬਣਦੇ ਆ, ਬੜੇ ਸਵਾਦ ਲੱਗਦੇ ਆ। ਤੁਸੀਂ ਨਾਸ਼ਤੇ 'ਚ ਪਰੌਂਠੀ ਜਿੱਦਾਂ ਮਰਜ਼ੀ ਇਹਨੂੰ ਖਾ ਸਕਦੇ ਹੋ, ਠੀਕ ਹੈ। ਥੋੜ੍ਹੀ ਦੇਰ ਲਈ ਹਲਕੇ ਜਿਹੇ ਆਪਾਂ ਸਿੰਮ ਤੇ ਨਾ ਇਹਨੂੰ ਭਾਫ ਤੇ ਰੱਖ ਦੇਣੇ ਆ। ਆਹ ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਰਲ ਜਾਣ ਤਾਂ ਕਿ ਸਾਰੇ ਮਸਾਲਾ ਚੰਗੀ ਤਰ੍ਹਾਂ ਇਹਨਾਂ ਕਰੇਲਿਆਂ ਤੇ ਰਲ ਜਾਵੇ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਬਣਾਉਂਦੀ ਹੁੰਦੀ ਆ ਮੈਂ ਤਾਂ, ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ। ਤੇ ਲਓ ਜੀ, ਇਹਨੂੰ ਥੋੜ੍ਹੀ ਦੇਰ ਲਈ ਆਪਾਂ ਢੱਕ ਦਿੰਨੇ ਆ, ਠੀਕ ਹੈ, ਸਿਮ ਕਰ ਦਿੰਨੇ ਗੈਸ। ਤੇ ਲਓ ਜੀ, ਇੱਧਰ ਸਾਡੇ ਕਰੇਲੇ ਵੀ ਵਧੀਆ ਤਰੀਕੇ ਨਾਲ ਫਰਾਈ ਹੋ ਗਏ ਨੇ, ਸੌਰੀ ਆਲੂ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ, ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰੇਲਿਆਂ ਦੇ ਨਾਲ ਹੀ ਕੱਢ ਲਾਂਗੇ। ਉਹ ਵਾਲੀ ਸਬਜ਼ੀ ਸਾਡੀ ਤਿਆਰ ਹੋ ਗਈ ਹੈ, ਮੈਂ ਕਿਹਾ ਚਲੋ ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਮੈਂ ਬਣਾਉਣ ਲੱਗੀ ਸੀਗੀ। ਹੁਣ ਜਿਹੜਾ ਐਕਸਟਰਾ ਤੇਲ ਹੈ ਨਾ ਉਹ ਆਪਾਂ ਕੱਢ ਲੈਂਦੇ ਹਾਂ, ਬਾਕੀ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਤੇ ਲਓ ਜੀ, ਹੁਣ ਤੇਲ ਆਪਾਂ ਬਿਲਕੁਲ ਥੋੜ੍ਹਾ ਰੱਖਣਾ ਹੈ ਕਿਉਂਕਿ ਆਪਣੇ ਕਰੇਲੇ ਫਰਾਈ ਨੇ, ਆਲੂ ਫਰਾਈ ਨੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਪਾ ਲੈਣਾ ਸਭ ਤੋਂ ਪਹਿਲਾਂ ਪਿਆਜ਼ ਪਾ ਲੈਣੇ ਨੇ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਦੇਖੋ ਕਟੇ ਹੋਏ ਲੰਬੇ ਲੰਬੇ ਜਿਹੇ ਪਿਆਜ਼ ਕੱਟ ਲੈਣੇ ਆ। ਹੁਣ ਇਹ ਵਾਲੇ ਕਰੇਲੇ ਬਣਾਉਂਗੀ ਮੈਂ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਵੇਂ ਨੋਰਮਲ ਭੁੰਨਦੇ ਆ ਨਾ, ਇੱਦਾਂ ਭੁੰਨ ਲੈਣਾ। ਹੁਣ ਇਹਦੇ ਵਿੱਚ ਹੀ ਤੁਸੀਂ ਆਹ ਦੇਖੋ ਜੀ, ਹੁਣ ਆਪਣੇ ਟੇਸਟ ਅਨੁਸਾਰ ਪਾ ਲੈਣਾ ਆਪਾਂ ਨਮਕ, ਥੋੜ੍ਹੀਆਂ ਜਿਹੀਆਂ ਮਿਰਚਾਂ, ਠੀਕ ਹੈ ਜੀ। ਤੇ ਇਹਦੇ 'ਚ ਪਾ ਦੇਣੀ ਆਪਾਂ ਹਲਦੀ। ਤੇ ਲਓ ਜੀ, ਥੋੜ੍ਹਾ ਜਿਹਾ ਪਾ ਦੇਣਾ ਆਪਾਂ ਗਰਮ ਮਸਾਲਾ, ਠੀਕ ਹੈ। ਥੋੜ੍ਹਾ ਜਿਹਾ ਪਾ ਦੇਣਾ ਇਹਦੇ ਵਿੱਚ ਆਪਾਂ ਅਮਚੂਰ ਪਾ ਕੇ ਹੁਣ ਇਹਨੂੰ ਇਹ ਜਿਹੜੇ ਆਪਾਂ ਕਰਿਆ ਸੀ ਨਾ, ਹੁਣ ਇਹ ਪਾ ਇਹ ਵਾਲਾ ਵੀ ਇਹਦੇ ਨਾਲ ਹੀ ਫਰਾਈ ਕਰ ਦਾਂਗੇ। ਆਹ ਦੇਖੋ, ਇਹਨੂੰ ਵਧੀਆ ਤਰੀਕੇ ਨਾਲ ਇਹਦੇ ਨਾਲ ਹੀ ਭੁੰਨ ਦੇਣਾ, ਪਿਆਜ਼ਾਂ ਦੇ ਨਾਲ ਹੀ ਭੁੰਨਣਾ, ਤਾਂ ਕਿ ਇਹ ਜਿਹੜਾ ਛਿਲਕਾ ਸੀ ਨਾ ਕੜਵਾਪਨ ਇਹਦਾ ਬਿਲਕੁਲ ਖਤਮ ਹੋ ਜਾਵੇ। ਆਹ ਦੇਖੋ, ਤੇ ਲਓ ਜੀ, ਆ ਦੇਖੋ ਆਹ ਵਾਲੇ ਕਰੇਲੇ ਸਾਡੇ ਬਿਲਕੁਲ ਮਸਾਲੇ ਵਾਲੇ ਬਣ ਕੇ ਹੋ ਗਏ ਤਿਆਰ। ਹੁਣ ਜਿਹੜੇ ਮੈਂ ਆਹ ਵਾਲੇ ਫਰਾਈ ਕੀਤੇ ਸੀ ਨਾ ਪਿਆਜ਼ਾਂ ਵਾਲੇ, ਹੁਣ ਇਸੇ ਤਰ੍ਹਾਂ ਜਿਹੜਾ ਭੁੱਜਿਆ ਹੋਇਆ ਨਾ ਇਹਦੇ ਵਿੱਚ ਆਪਾਂ ਪਾ ਦਾਂਗੇ, ਠੀਕ ਹੈ। ਇੱਦਾਂ ਪਾ ਕੇ ਆਹ ਦੇਖੋ, ਹੁਣ ਇਹਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਰਲਾ ਦੇਣਾ। ਬਸ ਤੁਸੀਂ ਇਹ ਵਾਲੇ ਕਰੇਲੇ ਦੋਨੋਂ ਤਰ੍ਹਾਂ ਦੇ ਬਣਾ ਲਓ, ਇੱਕ ਤਰ੍ਹਾਂ ਦੇ ਬਣਾ ਲਓ, ਜਿਹੜਾ ਤੁਹਾਨੂੰ ਪਸੰਦ ਆਇਆ ਮੈਨੂੰ ਬਲਕਿ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਕਿਹੜੇ ਵਾਲੀ ਰੈਸਿਪੀ ਵਧੀਆ ਲੱਗੀ, ਠੀਕ ਹੈ।
ਬਾਕੀ ਪਿਆਰਾ ਜਿਹਾ ਕਮੈਂਟ ਜ਼ਰੂਰ ਦਿਆ ਕਰੋ ਤੇ ਟਰਾਈ ਕਰਿਓ, ਤੁਹਾਡੇ ਬੱਚੇ ਵੱਡੇ ਜਿਹੜੇ ਵੀ ਖੁਸ਼ ਹੋ ਕੇ ਖਾਣਗੇ। ਮੇਰਾ ਵੀ ਨਿਸ਼ਾਨ ਪਹਿਲਾਂ ਖਾਂਦਾ ਨਹੀਂ ਸੀ ਹੁੰਦਾ, ਹੁਣ ਇਹ ਵਾਲੇ ਕਰੇਲੇ ਜਿਵੇਂ ਮੈਂ ਬਣਾਉਂਦੀ ਆ ਨਾ ਆਲੂਆਂ ਵਾਲੇ, ਇਹ ਵਾਲੇ ਬਹੁਤ ਖੁਸ਼ ਹੋ ਕੇ ਖਾਂਦੇ ਆ ਮੇਰੇ ਬੱਚੇ ਵੀ। ਤੇ ਬਾਕੀ ਗਾਇਸ, ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਧੰਨਵਾਦ ਤੁਹਾਡਾ। ਪਿਆਰਾ ਜਿਹਾ ਕਮੈਂਟ ਜ਼ਰੂਰ ਦਿਓ ਮੈਨੂੰ, ਅੱਛਾ ਕਿਹੜੇ ਕਰੇਲੇ ਅੱਛੇ ਲੱਗੇ ਵੀ ਜ਼ਰੂਰ ਦੱਸਣਾ, ਤੁਹਾਨੂੰ ਬਾਰ-ਬਾਰ ਇਹੀ ਰਿਕੁਐਸਟ ਕਰਦੀ ਹੁੰਦੀ ਆ। ਬਾਕੀ ਮਿਲਦੀ ਹਾਂ ਤੁਹਾਨੂੰ ਨਵੇਂ ਵਲੌਗ ਵਿੱਚ। ਆ ਦੇਖੋ ਜੀ, ਇਹ ਵਾਲੇ ਮਸਾਲਾ ਕਰੇਲੇ ਹੋ ਗਏ, ਇਹ ਵਾਲੇ ਸਾਡੇ ਆਲੂ ਵਾਲੇ ਕਰੇਲੇ ਹੋ ਗਏ। ਦੋ ਤਰ੍ਹਾਂ ਦੀ ਕਰੇਲਿਆਂ ਦੀ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੱਤੀ ਹੈ। ਬਣਾ ਰਹੀ ਸੀ ਤੇ ਮੈਂ ਦੋਨੋਂ ਰੈਸਿਪੀਆਂ ਸ਼ੇਅਰ ਕਰ ਦਿੱਤੀਆਂ, ਠੀਕ ਹੈ ਜੀ।
ਤੇ ਲਓ ਜੀ, ਆ ਦੇਖੋ, ਆਹ ਵਾਲੇ ਕਰੇਲੇ ਮਸਾਲੇ ਵਾਲੇ ਤੇ ਇਹ ਵਾਲੇ ਹੋ ਗਏ ਸਾਡੇ ਆਲੂ ਵਾਲੇ, ਠੀਕ ਹੈ। ਦੋ ਤਰ੍ਹਾਂ ਦੇ ਬਣਾ ਲਏ ਨੇ। ਮਿਲਦੀ ਹਾਂ ਤੁਹਾਨੂੰ ਕੱਲ੍ਹ ਮੈਂ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਠੀਕ ਹੈ ਜੀ। ਇੱਦਾਂ ਬਣਾਇਓ ਤੇ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ।